21 ਪਰਚਿਆਂ 'ਚ ਹੁਣ ਜਿਹੜੇ 30 35 ਨੇ, ਇਹਦੇ 'ਚ ਬੰਬ ਦਾ ਵੀ ਹੈ, ਇਹ ਤੋਂ ਗ੍ਰਨੇਡ ਦੀ ਰਿਕਵਰੀ ਹੈ, ਇਹਦੇ ਤੋਂ MP5 machine gun ਹੁੰਦੀ ਹੈ, ਉਹਦੀ ਰਿਕਵਰੀ ਹੈ, ਅਸੌਲਟ ਰਾਈਫਲ ਦੀ AK-47 ਦੀ ਰਿਕਵਰੀ ਹੈ। ਮਤਲਬ ਲੰਮੀ ਚੌੜੀ ਕਹਾਣੀ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਦੋਂ ਬਾਹਰ ਕਦੋਂ ਆਉਂਦਾ ਹੈ, ਇਹਦੇ ਦੋ ਪਰਚੇ ਕੈਂਸਲ ਹੋਏ 2002 ਚ, 2002, 30/7/2002, ਔਰ ਦੂਜਾ ਪਰਚਾ ਕੈਂਸਲ ਹੋਇਆ 25/7/2002। ਭਾਈ ਸਾਹਿਬ, 2002 ਚ ਸਰਕਾਰ ਕਿਹਦੀ ਸੀ? ਕਾਂਗਰਸ ਪਾਰਟੀ ਦੀ। ਔਰ ਸੁੱਖੀ ਰੰਧਾਵੇ ਦੀ ਉਦੋਂ ਇਹ ਚੀਫ ਪਾਰਲੀਮੈਂਟਰੀ ਸੈਕਟਰੀ ਸਨ ਔਰ ਇਹ ਬੜੇ ਨਜ਼ਦੀਕੀ ਮੰਨੇ ਜਾਂਦੇ ਸਨ ਸੁਖਜਿੰਦਰ ਰੰਧਾਵੇ ਦੇ। ਕਮਾਲ ਦੀ ਗੱਲ ਹੈ, ਅੱਜ ਕਹੂਗਾ ਸੁੱਖੀ ਕਿ ਮੇਰਾ ਕੀ ਲੈਣਾ ਦੇਣਾ, ਮਗਰ ਇਹ ਕਮਾਲ ਦੀ ਗੱਲ ਹੈ ਕਿ ਪਹਿਲਾਂ ਵੀ ਇਹਦੇ ਪਰਚੇ ਕੈਂਸਲੇਸ਼ਨ ਉਦੋਂ ਹੁੰਦੀ ਹੈ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ, ਔਰ ਫੇਰ ਇਹਨੂੰ 2013 ਚ ਫੜਿਆ ਜਾਂਦਾ ਔਰ ਇਹ ਫੇਰ ਬਾਹਰ ਕਦੋਂ ਆਉਂਦਾ? 2018 ਚ, ਜਦੋਂ ਇਹਦਾ ਸਰਬਸੰਮਤੀ ਨਾਲ ਨਰਿੰਦਰ ਸਿੰਘ ਚੌੜਾ ਬਣਦਾ ਬਲਾਕ ਸੰਮਤੀ ਦਾ ਚੇਅਰਮੈਨ ਕਾਂਗਰਸ ਵੱਲੋਂ। ਔਰ 2018 ਦੀ ਆ ਖਬਰ ਹੈ, when he comes out of jail। ਅੱਜ ਨਰੈਣ ਸਿੰਘ ਚੌੜਾ ਦੇਰ ਰਾਤ ਅੰਮ੍ਰਿਤਸਰ ਜੇਲ੍ਹ ਚੋਂ ਰਿਹਾ, ਸੰਡੇ ਅਗਸਤ 5 2018। ਔਰ 2018 ਚ ਸੁੱਖੀ ਰੰਧਾਵਾ ਕੀ ਸੀ? ਫੇਰ ਮੰਤਰੀ ਪੰਜਾਬ ਸਰਕਾਰ। ਅੱਜ ਕਹੂਗਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ। ਤੇ ਸਾਨੂੰ ਪਤਾ ਕਿ ਸੁੱਖੀ ਰੰਧਾਵਾ ਤੇਰੀ ਮਾਨਸਿਕ ਹਾਲਾਤ ਕੀ ਆ। ਤੂੰ ਉਹ ਬੰਦਾ ਹੈ, ਆਪਦੇ ਇਹਦੇ ਬਜ਼ੁਰਗ ਰੰਧਾਵਾ, ਕੀ ਨਾਮ ਸੀ ਜੀ, ਸੰਤੋਖ ਸਿੰਘ ਰੰਧਾਵਾ ਜੀ ਨੇ, ਇੰਦਰਾ ਗਾਂਧੀ ਨੇ ਜਦ 1984 84 ਚ ਸ੍ਰੀ ਅਕਾਲ ਤਖਤ ਸਾਹਿਬ ਅਟੈਕ ਕਰਾਇਆ ਸੀ, ਇਹਦੇ ਪਿਓ ਨੇ ਉਸ ਨੂੰ welcome ਕੀਤਾ ਸੀ ਤੇ ਸਹੀ ਠਹਿਰਾਇਆ ਸੀ, ਔਰ ਜਿੰਨੇ ਸਿੰਘ ਸਿੰਘਣੀਆਂ ਉੱਥੇ ਸ਼ਹੀਦ ਕੀਤੇ ਗਏ ਸਨ ਉਹਨੂੰ ਸਹੀ ਕਹਿੰਦਾ ਸੀ। ਔਰ ਫੇਰ ਉਹੀ ਰੰਧਾਵੇ ਦਾ ਅੱਜ ਸੰਤੋਖ ਸਿੰਘ ਰੰਧਾਵੇ ਦਾ ਮੁੰਡਾ ਅੱਜ ਨਰੈਣ ਸਿੰਘ ਚੌੜਾ ਤੇ ਨਰਿੰਦਰ ਸਿੰਘ ਚੌੜੇ ਵਰਗਿਆਂ ਨੂੰ ਥਾਪੀਆਂ ਦੇ ਕੇ ਸ੍ਰੀ ਹਰਿਮੰਦਰ ਸਾਹਿਬ ਅੱਜ ਫੇਰ ਗੋਲੀ ਚਲਵਾ ਰਿਹਾ। ਤੇ ਇਹਨਾਂ ਦੀ ਮਾਨਸਿਕ ਸਥਿਤੀ ਕੀ ਹੈ, ਇਹ ਸੋਚ ਕੀ ਰੱਖਦੇ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ, ਇਹ ਬੜੀ ਇਸ ਗੱਲ ਤੋਂ ਗੱਲਾਂ ਤੋਂ ਸਪਸ਼ਟ ਹੁੰਦੀ ਹੈ। ਔਰ ਹਾਂਜੀ, ਵਿਧਾਨ ਸਭਾ 'ਚ ਇਹ ਮੈਂ ਵਿਧਾਨ ਸਭਾ 'ਚ ਵੀ ਇਹਨੂੰ ਕੁਐਸਚਨ ਕੀਤਾ ਹੋਇਆ, ਇਹਨਾਂ ਮੁੱਦਿਆਂ 'ਚ ਰਿਕਾਰਡ ਹੈ ਵਿਧਾਨ ਸਭਾ 'ਚ, ਔਰ ਉੱਥੇ ਮੰਨਿਆ ਵੀ ਹੈ ਕਿ ਹਾਂ ਇਹ ਭਰਾ ਨੇ ਔਰ ਮੇਰੀ ਇਹਨਾਂ ਨਾਲ ਨੇੜਤਾ, ਅੱਜ ਭਾਵੇਂ ਮੁੱਕਰੇ। ਆ 2019 'ਚ ਮੈਂ ਆਪਦੀ ਇੱਕ ਪੁਰਾਣੀ ਸਟੇਟਮੈਂਟ ਵਿਖਾ ਰਿਹਾ, and there is not one person. ਇੱਕ ਹੋਰ ਹੈ ਸਿੱਖ ਫॉर ਜਸਟਿਸ ਜਿਹੜਾ ਉਹ ਚਲਾਉਂਦਾ ਪੰਨੂ, ਉਹਦਾ ਇੱਕ ਬੰਦਾ ਕਰਤਾ ਧਰਤਾ ਚੇਅਰਮੈਨ ਹੈ ਅਵਤਾਰ ਸਿੰਘ ਤਾਰੀ। ਅਵਤਾਰ ਸਿੰਘ ਤਾਰੀ ਦਾ ਛੋਟਾ ਬ੍ਰਦਰ ਹੈ ਬਲਵਿੰਦਰ ਸਿੰਘ ਕੋਟਲਾ ਬਾਮਾ, ਔਰ ਬਲਵਿੰਦਰ ਸਿੰਘ ਕੋਟਲਾ ਬਾਮਾ ਵੀ ਕੀ ਬਣਿਆ ਸੀ? ਚੇਅਰਮੈਨ ਬਣਾਇਆ ਗਿਆ ਸੀ I think ਉਹ ਮਾਰਕੀਟ ਕਮੇਟੀ ਦਾ। ਵਿਧਾਨ ਸਭਾ 'ਚ ਰੌਲਾ ਪਿਆ, ਉਹਨੂੰ ਕਾਂਗਰਸ ਪਾਰਟੀ ਨੂੰ ਉਹਨੂੰ ਚੇਅਰਮੈਨਸ਼ਿਪ ਤੋਂ ਡ੍ਰੌਪ ਕਰਨਾ ਪਿਆ। ਮੈਂ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ ਅੱਜ ਕਿ ਤੁਹਾਨੂੰ ਹੋਰ ਕੋਈ ਨਹੀਂ ਲੱਭਦਾ ਇੱਥੇ ਬਾਰਡਰ ਦੇ ਇਲਾਕੇ ਤੇ, ਜਿਨ੍ਹਾਂ ਤੇ 30 30 35 35 ਪਰਚੇ, ਤੁਹਾਨੂੰ ਉਹੀ ਬੰਦੇ ਲੱਭਦੇ ਆ ਸਰਬਸੰਮਤੀ ਨਾਲ ਚੇਅਰਮੈਨ ਬਣਾਉਣ ਲਈ? ਜਾਂ ਯੂਨੈਨਿਮਸਲੀ ਬਣਾਉਂਦੇ ਹੋ ਜਾਂ ਸਿਲੈਕਟ ਕਰਕੇ ਉਹਨੂੰ ਚੇਅਰਮੈਨ ਦੀ ਕੁਰਸੀ ਤੇ ਬਿਠਾਉਂਦੇ ਹੋ। ਔਰ ਉਹ ਬੰਦੇ ਜਿਨ੍ਹਾਂ ਦੀਆਂ ਤਾਰਾਂ ਸਿੱਧੇ ਪਾਕਿਸਤਾਨ ਨਾਲ ਜੁੜੀਆਂ ਨੇ, ਜਿਹੜੇ ਇੱਥੋਂ ਜਦ ਭੱਜਦੇ ਆ ਜਾਂ ਅੰਡਰਗਰਾਉਂਡ ਹੁੰਦੇ ਆ, ਪੁਲਿਸ ਦਾ ਰਿਕਾਰਡ ਹੈ ਕਿ ਉਹ ਪਾਕਿਸਤਾਨ ਜਾਂਦੇ। ਸੋ ਕਾਂਗਰਸ ਪਾਰਟੀ ਦਾ ਕੀ ਰੋਲ ਹੈ ਸ੍ਰੀ ਹਰਿਮੰਦਰ ਸਾਹਿਬ ਤੇ? ਜਦੋਂ ਮੌਕਾ ਮਿਲਦਾ ਗੋਲੀ ਚਲਾਉਣ ਤੋਂ ਹਟਦੇ ਨਹੀਂ। ਇਹਨਾਂ ਨੂੰ ਸਿਆਸਤ ਤੋਂ ਸਿਵਾਏ ਕੋਈ ਕੰਮ ਨਹੀਂ।